ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਹੋ ਰਹੀ ਹੈ ਬਾਰਿਸ਼, ਮੌਸਮ ਬਹੁਤ ਖਰਾਬ ਆ, ਨਿੱਕੇ ਨਿੱਕੀਆਂ ਕਣੀਆਂ ਜਿਹੀਆਂ ਨਾਲ ਹੋਇਆ ਪਿਆ ਹੈ। ਤੇ ਇਧਰੋਂ ਅੰਦਰੋਂ ਮੇਰੀ ਸੱਸ ਵਿਚਾਲੇ ਵਾਲੀ ਲੜੀ ਜਾਂਦੀ ਆ, ਕਹਿੰਦੀ ਤੂੰ ਸਾਡੇ ਘਰੇ ਨਹੀਂ ਜਾਂਦੀ ਹੈਗੀ, ਜਿੱਦਣ ਦੀ ਆਈ ਆ ਮੰਜੇ ਨਾਲ ਚੁੰਬੜੀ ਬੈਠੀ ਰਹਿੰਦੀ ਆ। ਮੀਂਹ ਪੈ ਰਿਹਾ ਥੋੜਾ ਥੋੜਾ। ਹਾਂ, ਕੀ ਕਹਿੰਦੀ ਆ? ਕਿਉਂ ਲੜਦੀ ਰਹਿੰਦੀ ਆ? ਉਹ ਬਿਨਾਂ ਗੱਲ ਤੋਂ ਲੜਦੀ ਰਹਿੰਦੀ ਆ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਆ ਚੱਲ ਗਏ ਉਧਰ ਆਪਾਂ, ਇੱਥੇ ਤਾਂ ਬੈਠੀ ਰਿਹਾ ਕਰ।
ਆ ਕੀ ਕਰੀ ਜਾਂਦੀ ਆ? ਆ ਕੀ ਕਰੀ ਜਾਂਦੀ ਆ?
ਬਾਏ ਬਾਏ ਕਰਦੀ ਆ ਤੈਨੂੰ।
ਮੈਨੂੰ ਬਾਏ ਬਾਏ ਨਾਲੇ ਲੈ ਕਹਿੰਦੀ ਨਾ ਚੱਲ ਉਧਰ, ਨਾਲੇ ਉਹ ਬੜਾ ਤੰਗ ਕਰਦੇ ਨਜਾਇਜ਼ ਜ਼ਿਆਦਾ ਏ। ਟਿਕਣ ਦਿੰਦੇ ਆ ਬੰਦੇ ਨੂੰ? ਨਾਲੇ ਪਤਾ ਵੀ ਚੰਗੀ ਭਲੀ ਢੂਈ ਦੁਖਦੀ ਆ, ਵੀ ਚੱਲ 10 ਦਿਨ ਮਾੜਾ ਮੋਟਾ ਆਰਾਮ ਕਰ ਲਵੇ।
ਨਾ, ਅਸੀਂ ਤਾਂ ਕਹਿੰਦੇ ਆ, ਅਸੀਂ ਕਹਿੰਦੇ ਤੁਰਿਆ ਫਿਰਿਆ ਵੀ ਕਰ।
ਚਲੋ ਆਪਾਂ ਚੱਲਦੇ ਆ ਉਧਰ, ਦੂਜੇ ਚਾਚੇ ਨੂੰ ਭੇਜਦੇ ਆ ਆਪਾਂ ਇੱਧਰ, ਤੇ ਆਪਾਂ ਆਰਾਮ ਨਾਲ ਲਾਂਭਾ ਲਾਉਂਦੇ ਹਾਂ। ਚਾਹ ਨਾਲ ਬਿਸਕੁਟ, ਭੁਜੀਆ, ਬਦਾਣਾ, ਬਰਫੀ ਤੇ ਖੋਆ ਹੋਣਾ ਚਾਹੀਦਾ, ਠੀਕ ਆ? ਚੱਲ ਫਿਰ ਆ ਜਾ, ਤੂੰ ਵੀ ਕੀ ਯਾਦ ਰੱਖੇਂਗੀ।
ਐਵੇਂ ਵਿੰਗੀ ਜਿਹੀ ਬੁੜੀ ਆ ਨਾਲ ਇਹਨਾਂ ਦੇ।
ਬੱਸ ਕਹਿੰਦੇ ਬੱਸ ਆਉਂਦੀ ਹੋਈ, ਕਿਹੜੀ ਆ? PRTC ਦੂਜੀ?
ਦੂਜੀ ਪ੍ਰਾਈਵੇਟ। ਬੱਸ ਦਾ ਕੋਈ ਹਾਲ ਆ?
ਚੱਲ ਚੱਲੀਏ। ਸਾਰੀ ਦਿਹਾੜੀ ਕੋਈ ਕੰਮ ਵੀ ਕਰ ਲਿਆ ਕਰ, ਗੋਹਾ ਪੱਥ ਲਿਆ ਕਰ। ਅੱਗ ਕਿੱਡੇ ਕਿੱਡੇ ਸਨੇਰ ਲਾਏ ਨੇ ਗੋਹੇ ਦੇ।
ਹੋਰ।
ਵਿਹਲੀ ਨੂੰ ਕੰਮ ਹੈ ਨਹੀਂ ਕੋਈ।
ਗੋਡੇ ਲਾਉਂਦੇ ਆ।
ਕਿਹਦਾ ਇਹ? ਪਿਆਉਂਦੀ ਆ ਮੈਨੂੰ ਚਾਹ ਨਾਲ। ਹੋਰ।
ਇਹਨੂੰ ਭੇਜ ਉਧਰ।
ਉਧਰ ਜਾ ਰਹੀ ਆ ਨਾ, ਲੋਕ ਖੁੱਲੇ ਪਏ ਨੇ, ਜਾ। ਕੱਦੂ ਨਿਕਲਦੇ ਹੋਏ ਮਾਸੀ, ਸਰਦੀਆਂ 'ਚ ਵੀ ਹੋਏ ਪਏ ਆ।
ਇਹ ਹਰੇ ਹੁੰਦੇ ਆ ਹੁਣ, ਸਬਜ਼ੀ ਹਰੀ ਹੁੰਦੀ ਆ ਇਹ, ਬੱਲਾ ਇਦਾਂ ਹੀ ਚੱਲ ਪਈਆਂ।
ਹਨਾ, ਉਹ ਵੀ ਤਾਂ ਕਿੰਨੇ ਫਲ ਨਿਕਲਿਆ ਹੋਇਆ ਹਨਾ। ਤੇ ਆਪਣਾ ਕਿਹੜਾ ਆ? ਕਿੰਨਾ ਦਾ ਆ?
ਇਹ ਆਪਣੇ ਗਵਾਂਢੀਆਂ।
ਤੇ ਆਪਣਾ ਕਿਹੜਾ ਫਿਰ?
ਆਪਣਾ ਗਾਂਹ ਵਾਲਾ। ਆ ਵੇਖ, ਆ ਕੁੱਤੀ ਦਾ ਚੂਲਾ ਟੁੱਟਿਆ ਵਿਚਾਰੀ ਦਾ, ਦੋ ਬੱਚੇ।
ਆਏ ਕੱਲ ਵੀ ਦੇਖੀ ਸੀ ਅਸੀਂ, ਦੁੱਧ ਪੀਂਦੇ ਸੀ ਇਹਦੇ ਨਿਆਣੇ।
ਆ ਮੇਸਤਰ।
ਚਿੜੀਆਂ।
ਹਾਂ, ਆਪਣਾ ਤਾਂ ਲਸਣ ਉਹ ਪਰ।
ਆਹ ਆਹ ਵਾਲਾ।
ਸਮਾਨ ਆਪਣਾ।
ਓਕੇ। ਹਮੂ, ਚਾਚਾ ਕਿੱਥੇ ਆ? ਵਾਹਿਗੁਰੂ ਜੀ। ਚਲੋ ਆ ਗਏ ਚਾਚੇ ਵਾਲੇ ਘਰੇ। ਨਹੀਂ, ਕੋਈ ਨਹੀਂ ਹੈਗਾ। ਜੇ ਦੇਖਣਾ ਟੀਵੀ ਹੁਣ ਦੇਖ ਸਕਦੀ, ਹੁਣ ਕੋਈ ਨਹੀਂ ਹੈਗਾ ਉੱਥੇ। ਫਿਰ ਬਾਅਦ ਚੋਂ ਲੜਦੇ ਹੁੰਦੇ ਆ ਆਥਣ ਨੂੰ। ਕਹਿੰਦੇ ਚਾਚੇ ਕੇ ਘਰੇ ਪਹੁੰਚਦੇ ਹੋਏ, ਚਾਚੇ ਨੂੰ ਆਪਾਂ ਭੇਜਦੇ ਆ ਉਧਰ। ਲੈ ਲੈ, ਚਾਚਾ ਕਹਿੰਦੇ ਟੀਵੀ ਦੇਖਦੇ ਹੋਏ। ਜਲੰਧਰ ਦੂਰਦਰਸ਼ਨ ਆ ਨਾ, ਪਹਿਲਾਂ ਲਸ਼ਕਾਰਾ ਵਗੈਰਾ ਕਿੰਨਾ ਆਉਂਦਾ ਹੁੰਦਾ ਸੀ ਹਨਾ। ਪਿਛਲੇ ਪਾਸੇ ਚਾਚੇ ਕੀਆਂ ਮੱਝਾਂ, ਪੱਠੀਆਂ ਖਾ, ਪੱਠੇ ਖਾ ਰਹੇ, ਪੱਠੀਆਂ ਖਾ ਰਹੇ। ਗਾਈਆਂ ਹੀ, ਹਾਂ। ਮੱਝਾਂ ਸੀਗੀਆਂ ਪਹਿਲਾਂ, ਮੈਂ ਤਾਂ ਕਿਹਾ ਮੱਝਾਂ ਹੁਣ ਤੁਸੀਂ ਦੇਤੀਆਂ, ਹੁਣ ਮੈਂ ਇਹਦੇ 'ਚ ਕੀ ਕਹਿ ਸਕਦੀ ਹਾਂ। ਇੱਧਰ ਦੂਜੇ ਚਾਚੇ ਦਾ ਘਰ।
ਓ ਸੈਂਪੂ, ਸੈਂਪੂ, ਕੀ ਕਰਦੀ ਆ ਸੈਂਪੂ?
ਟੀਵੀ ਦੇਖਦੀ ਐ।
ਕੀ ਦੇਖਦੀ ਆ?
ਡਬਲੂ ਡਬਲੂ।
ਕੰਮ ਨਾ ਕਰੀ ਕੋਈ ਤੂੰ ਵਿਹਲੀ।
ਗੋਹਾ ਸਪਰਿੰਗ।
ਟੀਵੀ ਸਰਾਣੇ ਬਹਿ ਜਾ ਕਰੋ। ਡਬਲੂ ਡਬਲ। ਮੈਂ ਕਹਿੰਦੀ ਆਪਾਂ ਉਧਰ ਚੱਲੀ। ਉਧਰ ਜਾਂਦੇ ਹੋਏ ਚਾਚੇ ਨੂੰ ਭੇਜਦੇ ਆਪਾਂ ਉਧਰ, ਆਪਾਂ ਆਏ ਚਾਚੇ ਘਰੇ। ਚਾਚਾ ਵਿਚਾਰਾ ਪੂਰੀ ਜ਼ਿੰਮੇਵਾਰੀ ਬਚਾ। ਚਾਚਾ ਜਦ ਆ ਜਾਂਦਾ ਹੁਣ ਦੋਨੇ ਘਰ ਸੰਭਾਲਣੇ ਪੈ ਜਾਂਦੇ ਤੈਨੂੰ ਉਹਨੂੰ, ਕਦੇ ਉਧਰ ਕਦੇ ਉਧਰ ਆ ਜਾ, ਕਦੇ ਉਧਰ ਆ ਜਾ, ਟਪਾਈ ਰੱਖਦੇ ਆ ਤੁਹਾਨੂੰ। ਆ ਜਾ ਹੁਣ, ਨਿਕਲਿਆ ਕੀ ਕਰਦੀਆਂ, ਚਲਾ ਚਲੀਏ। ਮਸਾਂ ਹੀ ਕਿਤੇ ਪਾ ਕੇ ਬੂਟੀਆਂ ਵਾਲਾ ਸੂਟ। ਦੇਖ ਤਾਂ ਅੱਜ ਗਈਆਂ ਸੀ ਪਿੰਡ, ਕਿਸੇ ਦੇ ਭੋਗ ਸੀਗਾ ਹਨਾ, ਤੇ ਮਿੰਟੋ ਮਿੰਟ ਤਿਆਰ ਹੋ ਕੇ। ਜਦੋਂ ਇਹਨਾਂ ਨੂੰ ਘਰੇ ਕੰਮ ਨੂੰ ਕਹਿ ਦੋ ਫਿਰ ਹਾਏ ਮੇਰਾ ਸਿਰ ਦੁਖਦਾ, ਮੇਰੀਆਂ ਲੱਤਾਂ ਦੁਖਦੀਆਂ। ਕਿਉਂ ਰਾਈਟ ਚਾਚਾ? ਆਹੋ, ਫਿਰ ਢਿੱਜਕ ਢਿੱਜਕ ਕਰਕੇ ਤੁਰਦੀਆਂ ਨੇ। ਤੇ ਇੱਧਰ ਆ ਗਿਆ ਦੂਜੇ ਚਾਚੇ ਦਾ ਘਰ, ਸੈਂਪੀਆਂ ਆਂਟੀ ਦਾ ਘਰ। ਨੀ ਮੋਟੋ ਆ ਜਾ। ਆਹੋ, ਘਰੇ ਆ ਕੇ ਤਾਂ ਹੁਣ ਗੋਡਿਆਂ 'ਚ ਦਰਦ ਹੋਊਗਾ ਹੀ। ਜਦੋਂ ਤੁਸੀਂ ਕਿਤੇ ਜਾਂਦੀ ਹੋ ਉਦੋਂ ਤੁਹਾਡੇ ਦਰਦ ਨਹੀਂ ਹੁੰਦਾ। ਇਹ ਹੈਗਾ ਟੈਣੀ ਚਾਚੇ ਦਾ ਘਰ।
ਇਹ ਤਿਲਕਣ ਦੀ ਜਾਂ ਪੈਰ ਵੀ ਉੱਥੇ ਧਰ ਗਈ ਜਿੱਥੇ ਤਿਲਕੀ।
ਆ ਚਾਚੇ ਕੀਆਂ ਮੱਝਾਂ ਇੱਧਰ, ਦੂਜੇ ਚਾਚੇ ਕੇ ਮੱਝ ਗਾਈ ਆ ਗਈ ਆ ਬੱਚੀ।
ਬੱਚਾ।
ਬੱਚਾ ਆ। ਤੇ ਆ ਕੱਟਾ, ਆ ਕੱਟਾ ਆ।
ਹਾਂ।
ਪੱਠੇ ਖਾਂਦੇ ਆ ਇਹ।
ਨਿੱਕੇ ਨਿੱਕੇ। ਤੂੰ ਤਿਲਕੇਂਗੀ ਨਾ, ਮੈਂ ਤੈਨੂੰ ਦੱਸਤਾ ਪੱਕਾ।
ਨਹੀਂ ਮੈਨੂੰ ਕੀ ਗਾਲਾਂ ਫਿਰ ਨਾਲੇ ਮੇਰੇ ਪੈਣਗੀਆਂ, ਨਾਲੇ ਆਂਟੀ ਦੇ ਪੈਣਗੀਆਂ। ਉਹਨੇ ਕਹਿਣਾ
ਆਂਟੀ ਦੀ ਕਿਉਂ ਆਪਣੀ
ਦੇਖ ਨਹੀਂ ਸਕਦੇ ਸੀ।
ਤੈਨੂੰ ਕਿਹਾ ਸੀ ਇੱਥੇ ਬਹਿ ਜਾ।
Hi guys. ਹਾਈ ਮੁਸਕੀ, ਮੁਸਕੀ ਆਈ ਨਹੀਂ ਅਜੇ?
ਆ ਗਈ।
ਕਿੱਥੇ ਆ?
ਆ ਗਈ।
ਨਹੀਂ ਨਹੀਂ, ਦੂਜੀ ਨਹੀਂ, ਇਹ ਤਾਂ ਹਮੂ ਸਾਡੀ ਹੈ ਨਾ, ਸੋਹਣੀ ਕਿਊਟੀ ਜੀ ਸਾਡੀ।
ਅੱਛਾ, ਇਹਦਾ ਨਾਂ ਨਹੀਂ।
ਹਾਂਜੀ, ਕਿਵੇਂ ਆ?
ਵਧੀਆ ਵਧੀਆ।
ਨਹੀਂ, ਉਧਰੋਂ ਤੂੰ ਮੈਨੂੰ ਕਹਿੰਦੀ ਸੀ ਮੇਰੇ ਕੰਮ ਪਏ ਨੇ, ਤੇ ਆ ਕੇ ਤੂੰ ਹੁਣ ਟੀਵੀ ਮੂਹਰੇ ਬੈਠੀ ਆ, ਤੈਨੂੰ ਸੰਗ ਸ਼ਰਮ ਹੈਗੀ ਆ ਕਿ ਨਹੀਂ?
ਤੈਨੂੰ ਸੰਗ ਨਹੀਂ?
ਚਲ ਚਾਹ ਬਣਾ ਘੁੱਟ, ਨੂੰਹ ਆਈ ਆ।
ਆ ਕੇ ਸੰਨੀ ਕਰੀ।
ਕਿ ਚਾਹ ਬਣਾ, ਜ਼ੋਰ ਮਾਰ।
ਆਪਣੇ ਚਾਹ ਬਣਾ, ਨੂੰਹ ਆਈ ਆਪਣੀ।
ਹਾਂ। ਜਠਾਣੀ, ਜਠਾਣੀ ਆ, ਤੂੰ ਰੋਅਬ ਮਾਰ ਸਕਦੀ ਆ ਉਹਦੇ ਤੇ।
ਅੱਜ ਕੱਲ ਕੋਈ ਜਠਾਣੀ ਨਹੀਂ ਰੋਅਬ ਮਾਰਦੇ, ਦਰਾਣੀਆਂ ਰੋਅਬ ਮਾਰਦੀਆਂ।
ਸੋਟੀ ਲੈ ਕੇ ਆ, ਆਂਟੀ ਕਿੱਥੇ ਆ?
ਹਾਂ।
ਇਹ ਤੇ ਘੋਟਣਾ ਲੰਗੂ, ਘੋਟਣਾ ਚੱਕ ਲਾ।
ਮਗਰ ਪਈ।
ਹਾਂ, ਕੋਈ ਨਹੀਂ, ਆ ਲੈਣ ਦੇ ਟੈਣੀ ਚਾਚੇ ਨੂੰ, ਦਾਦੀ ਤੈਨੂੰ ਪਤਾ।
ਟੈਣੀ ਚਾਚੇ ਕਿਹੜਾ ਜੱਜ ਲੱਗਿਆ ਪਿਆ।
ਦੇਖ ਆ ਜਾ, ਰਿਕਾਰਡਿੰਗ ਹੁੰਦੀ ਆ। ਚਾ ਪੱਠੇ ਕੁਤਰਦਾ ਹੋਇਆ।
ਭਾਬੀ ਮਦਦ ਨਾ ਕਰਦੇ ਹੋਏ।
ਔਰ ਇਹ ਆ ਕੰਮ ਚੋਰ ਕੱਪੜੇ ਸੁਕਾਉਂਦੀ ਹੋਈ। ਇੱਕ ਫੁਕਰੀ ਆ ਗਈ, ਮੋਸਕੀ, ਮੋਸਕੀ ਆ ਗਈ ਸਾਡੀ ਮੋਸਕੀ। ਓਏ ਰੁੱਗ ਤਾਂ ਲਾ ਦੋ ਚਾਚੇ ਨੂੰ, ਇਹਨੂੰ ਮਾਰ ਕੱਢ ਬਾਹਰ ਬਾਹਰ। ਰੁੱਗ ਲਾ ਰੇ, ਵਿਚਾਰਾ ਕੱਲਾ ਮਿਹਨਤ ਕਰੀ ਜਾਂਦਾ ਆ। ਹੱਥ ਹਿਲਾ ਲਿਆ ਕਰੋ, ਲੜਨ ਨੂੰ ਤੁਸੀਂ ਚੌਂ ਹਾਰ ਗਈ ਹੋ, ਕੰਮ ਥੋਤੋਂ ਹੁੰਦੇ ਨਹੀਂ।
ਕੰਮ ਨਹੀਂ ਹੋਤੇ ਹੈ।
ਕਿਉਂ ਵੀ ਚਾਚਾ, ਲੜਾ ਇਹਨਾਂ ਨੂੰ ਜਿੰਨਾ ਮਰਜ਼ੀ ਲੈ।
ਤੇਰੇ ਪਾਈ ਨਹੀਂ ਜੇ।
ਆ ਲੈ ਸੁੱਧ ਬੋਲੀ ਦੇ ਲੋ। ਇਹ ਸਾਡੇ ਬੱਚੇ ਨੇ, ਕਿਊਟ ਬੱਚੇ ਸਾਡੇ। ਕਿਵੇਂ ਲੱਗ ਰਿਹਾ ਚਾਚਾ ਫਿਰ? ਹੈ ਨਾਲ ਹੀ ਰੋਗਾ ਆਪ ਹੀ ਹੈ ਨਾ, ਆਪ ਹੀ ਮਿਹਨਤ ਕਰਨੀ ਪੈਂਦੀ ਆ।
ਭਾਬੀ, ਇਹਨੂੰ ਐਵੇਂ ਕੈਮਰੇ ਦੇ ਮੂਹਰੇ ਕਰ ਰਿਹਾ ਵੀਰੇ, ਵੀਰੇ ਨੇ ਡੈਡੀ ਦੀ ਫੋਟੋ ਦੇਖੀ ਕਿਵੇਂ।
ਹਾਂ, ਤੇਰੀ ਕਿੱਧਰ ਦੀ ਤਿਆਰੀ ਆ?
ਘਰੇ ਜਾਣਾ।
ਦੇਖ ਕਰਕੇ ਤਾਂ
ਹਾਂ, ਪੱਠੇ ਕੁੱਤਰਨੇ ਬੜੇ ਉਹ ਆ ਹਨਾ, ਸੌਫਟ ਜਿਹੇ ਹੁੰਦੇ ਆ ਇਹ।
ਦੇਖ। ਦੇਖ ਭਾਬੀ।
ਵੀ ਮੈਂ ਬੜੇ ਕੁਤਰੇ ਆ ਪੱਠੇ, ਇੰਨੇ ਕੁਤਰੇ ਆ।
ਭਾਬੀ, ਡੈਡੀ ਦਾ ਫਰੇਮ ਬਣਾਈ ਅੱਜ।
ਨਹੀਂ, ਹੁਣ ਤਾਂ ਮੇਰਾ ਚੂਣਾ ਦੁਖਦਾ ਆ, ਚੂਕਣਾ।
ਵਿੱਚੋਂ ਦੀ ਐਵੇਂ ਦੇਖਦਾ ਡੈਡੀ।
ਤੇਰਾ ਲੱਕ ਸਹੀ ਕਰੀਏ।
ਆ ਦੇ।
ਵੇ ਸੋਲ ਲੈ ਚੱਕ ਭੱਜ ਕੇ ਜਾ, ਠੰਡ ਲੱਗਦੀ ਓਏ।
ਸਾਰਾ ਸਿਆਲ ਲੰਘ ਗਿਆ, ਇਹਨੇ ਟੋਪੀ ਨਹੀਂ ਲਾਈ ਤੂੰ।
ਠੰਡ ਵਾਲੀ ਮੰਨਦੀ ਆ।
ਗਾ ਉੱਪਰ ਦੀ ਬੱਦਲ ਆ, ਠੰਡ ਹੋਈ ਪਈ ਆ ਤੇ ਇਹ ਗਲੀ ਚ ਮੰਜਾ ਡਾ ਕੇ ਬਹਿ ਗਈ ਆ।
ਆਪਦੀ ਆਪਦੀ ਆਪਦੀ।
ਮੈਂ ਤਾਂ ਰਾਤ ਹੀ ਸੀ, ਸਿਰ ਦੁਖਣ ਲੱਗ ਗਿਆ। ਤੂੰ ਤਾਂ ਮੇਰਾ ਟੋਪਾ ਹੀ ਖਿਲਿਆ ਤਾ।
ਆਹੋ ਫਿਰ ਤੂੰ ਤਾਂ ਮੈਂ ਤਾਂ ਉੱਥੇ ਨਹੀਂ ਲੈ ਕੇ ਗਈ, ਤੂੰ ਇੱਥੇ ਤੂੰ ਉੱਥੇ
ਕਿੰਨਾ ਸੋਹਣਾ ਮੌਸਮ ਆ, ਵਿਊ ਆ ਬਾਹਰਲਾ।
ਮੇਰਾ ਸਿਰ ਦੁਖਦਾ ਸੀ।
ਲੈ ਗਈ। ਮੇਰਾ ਵੀ ਦੁਖਦਾ ਫਿਰ ਤਾਂ ਹੀ ਤਾਂ ਮੈਂ ਲਈ ਆ।
ਕੱਲ ਮੇਰਾ ਪ੍ਰੀਤ ਕੋਲੇ ਰੋ ਕੇ ਜਨ ਮਨ ਹੌਲਾ ਹੋ ਗਿਆ, ਬਹੁਤ ਫਰਕ ਪਿਆ।
ਕਾਹਨੂੰ ਰੋਈ?
ਯੈਸ।
ਬਹੁਤ ਰੋਈ ਮੈਂ।
ਸੱਸ ਨੂੰਹ ਦੀਆਂ ਗੱਲਾਂ
ਹੈਂ, ਕਾਹਨੂੰ ਰੋਈ?
ਉਹੀ ਰੋਈ।
ਦੱਸੀ ਕਿਵੇਂ ਸੀ?
ਜਦੋਂ ਮੇਰਾ ਵਿਆਹ ਹੋਇਆ ਹੋਇਆ ਸੀ ਤੇ ਅਸੀਂ ਕੂੜਾ ਸਿੱਟਣ ਜਾਂਦੇ ਹੁੰਦੇ, ਮੈਂ ਤੇ ਤੇਰੀ ਸੱਸ।
ਹਾਂ। ਹਾਂ।
ਤੇ ਮੈਂ ਐਂ ਜੇ ਕਰਕੇ ਘੁੰਡ ਜਿਹਾ ਕੱਢ ਲੈਂਦੀ, ਐਂ ਜੇ ਕਰਕੇ।
ਹਾਂ।
ਤੇ ਜਦੋਂ ਭਾਈ ਐਂ ਜਦੋਂ ਦੋਨੇ ਪਾਸੇ ਬੰਦਿਆਂ ਦੇ ਫਿਰ ਐਂ ਜੇ ਕਰ ਲੈਂਦੀ।
ਹਾਂ।
ਤੇ ਮੇਰਾ ਪੈਰ ਪੈ ਗਿਆ ਨਾਲੀ 'ਚ ਤੇ ਭਾਈ ਟੋਕਰਾ ਜਾਂ ਤਾਂ ਮੂੰਹ ਨੂੰ ਜਾ ਵੜਿਆ ਤੇ ਮੈਂ ਪਿੱਛੇ ਰਹਿ ਗਈ।
ਹਾਂ।
ਮੈਂ ਕਿਹਾ ਖਸਮਾਂ ਨੂੰ ਖਾਵੇ ਘੁੰਡ ਖੜ ਕੇ, ਮੂੰਹ ਤਾਂ ਦੇਖ ਹੀ ਲੈਣਾ ਅਗਲੇ ਨੇ।
ਹਾਂ। ਸੀਸ ਆ ਗਈ। ਸ਼ੀਸ਼ੂ ਸ਼ੀਸ਼ੂ, ਕੀ ਕਰਦੀ ਸੀ ਤੂੰ?
ਬਾਏ ਬਾਏ ਕਰ। ਹਾਏ ਕਰ ਹਾਏ।
ਤੂੰ ਅੱਜ ਆਈ ਨਹੀਂ
ਅਰੇ ਹਾਏ ਫਿਰ ਕੋਤਾ।
ਹਾਏ, ਪੈਰ ਭੁੱਲ ਗਈ ਮੈਂ ਤੇ ਗੋਦੀ ਚ।
ਹੈ ਸ਼ੀਸ਼ੂ?
ਇੱਧਰ ਆ ਜਾ, ਤਾਈ ਕੋਲੇ, ਤਾਈ ਕੋਲੇ ਆ ਜਾ।
ਉਰੇ ਆ। ਕਦੇ ਚਾਚੀ ਬਣਾ ਦਿੰਦੀਆਂ ਨੇ, ਕਦੇ ਤਾਈ ਬਣਾ ਦਿੰਦੀਆਂ ਨੇ।
ਇਹ ਤਾਂ ਤਾਈ ਵਾ ਦਿੰਦੀਆਂ।
ਤਾਈ ਆ ਹੋ, ਤਾਈ ਆ ਤੂੰ।
ਇਹਨੂੰ ਹੈਲੋ ਕਰ ਦੇ, ਹੈਲੋ ਕਰ ਦੇ, ਹੈਲੋ ਕਰ ਦੋ, ਹੈਲੋ ਕਰ ਉਧਰ।
ਸ਼ੀਸ਼ੂ, ਕਿੱਥੇ ਸੀਗਾ ਅੱਜ ਤੂੰ? ਅੱਜ ਤੂੰ ਆਇਆ ਨਹੀਂ ਹੈ?
ਛੋਟਾ ਕੁੱਤਾ ਗਾ, ਨਿੰਮਾ ਛੋਟਾ।
ਦਾਦੀ ਜੀ ਉਰੇ ਆ ਜਾ।
ਸ਼ੀਸ਼ੂ, ਅੱਜ ਤੂੰ ਆਈ ਨਹੀਂ ਹੈਗੀ, ਤੈਨੂੰ ਮੈਂ ਵੇ ਡੀਕਦੀ ਸੀ। ਕਿੱਥੇ ਸੀ ਤੂੰ ਅੱਜ?
ਦੱਸ ਦੇ।
ਸੀਸੇ ਦਾ ਕੁੱਤਾ, ਕੁੱਤਾ ਰੋਕੀ। ਦਾਰੇ ਕਾ ਕੁੱਤਾ।
ਭਾਬੀ, ਬਚ ਕੇ ਰਹਿ, ਜਰਮਨ ਥੱਪੜ ਆ ਗਿਆ।
ਰੋਕੀ ਹੈ ਇਹਨਾਂ ਦਾ ਰੋਕੀ।
ਕਿੰਨਾ ਦਾ ਕੁੱਤਾ ਆ?
ਰੋਕੀ ਆ।
ਮੋੜ।
ਕਿੰਨਾ ਦਾ?
ਕਿਆ ਸਾਡਾ ਗਾ।
ਤੂੰ ਤਾਂ ਬੋਲ
ਦਾਰੇ ਕਾ।
ਨਾ। ਦਾਰੇ ਕੇ ਕੁੱਤੇ ਨੂੰ ਕੀ ਹੋ ਗਿਆ?
ਹਾਏ ਕੁੜੀ, ਕਿੱਥੇ ਡੰਡੀ ਵੱਡੀ?
ਕਿਵੇਂ ਵੱਜੀ ਦਾਰੇ ਕੇ ਕੁੱਤੇ ਚ?
ਸੱਟ ਕਿਵੇਂ ਵੱਜੀ ਸੀ? ਅੱਛਾ, ਮੈਨੂੰ ਇਹ ਤਾਂ ਦੱਸ ਦੇ।
ਮੈਂ ਬਹਿ ਬਹਿਨੀ, ਮੈਂ ਤਾਂ ਬਹਿਨੀ।
ਦਾਦੀ ਬਹਿੰਦੀ ਆ, ਬਹਿੰਦੀ ਆ ਦਾਦੀ। ਦੱਸ ਮੈਨੂੰ, ਉਹਨਾਂ ਦੇ ਕੁੱਤੇ ਦੇ ਸੱਟ ਕਿਵੇਂ ਵੱਜੀ ਸੀ?
ਦੱਸੀ ਕੁੱਤੇ ਦੇ ਸੱਟ।
ਸੱਟ ਕਿਵੇਂ? ਸੂਟ ਕਿੰਨਾ ਸੋਹਣਾ ਪਾਇਆ ਤੂੰ, ਕਿੱਥੋਂ ਪਾਇਆ, ਕਿਹਨੇ ਪਾਇਆ?
ਬੋਪਾ।
ਸੀਸ, ਸੂਟ ਕਿਹਨੇ ਪਾਇਆ?
ਕਿਹਨੇ ਪਾਇਆ ਸੂਟ? ਕੱਪੜੇ ਕਿਹਨੇ ਪਾਏ ਤੇਰੇ?
ਤੂੰ ਕਿੰਨਾ ਸੋਹਣਾ ਸੂਟ ਪਾਈ ਬੈਠੀ ਆ, ਮੈਨੂੰ ਦੇ ਦੇ। ਹੈ
ਦੇ ਦੇ ਪੁੱਤ।
ਤੇ ਮੰਮਾ ਨਾ ਪਾਇਆ।
ਹਾਏ, ਆ ਕੀ ਕੀਤਾ ਤੂੰ? ਅੱਛਾ, ਪੈਨਾਂ ਨਾਲ ਪੰਗੇ ਲੈਣੇ ਤੇ ਮਾਰ ਮਾਰ ਦਿਖਾਉਂਦੀ ਆ।
ਆ ਵੇਖ ਕੀਤਾਂ ਮਾਰੀਆਂ ਨੇ, ਉਹ ਵਿਖਾਉਂਦੀ ਕਾ।
ਟੈਟੂ ਬਣਾਇਆ ਹੋਇਆ ਟੈਟੂ।
ਸਾਰਾ ਬਾਲ ਜਾਂ ਕੀ ਲੰਕਾਈ ਫਿਰਦੀ।
ਦੇ ਤੇ ਮੇਰੇ ਆ ਵੀ ਪਾਇਆ ਵਾ।
ਅੱਛਾ, ਮੇਰੀ ਗੱਲ ਸੁਣ, ਤੂੰ ਕੱਲ ਸੂਟ ਪਾ ਕੇ ਆਈ
ਦੇਖ ਲੈ ਹੁਣ।
ਲੋਡ ਕਰ ਲੈ, ਲੋਡ ਕਰ ਲੈ, ਠੰਡ ਲੱਗ ਜੂ।
ਸੀ? ਹਾਂ। ਹਾਏ
ਕੁੱਤੇ ਦੀ ਗੱਲ ਸੁਣਨ ਲੱਗ ਗਈ। ਗੱਦੀ ਵੱਜੀ ਉਹਦੇ ਚ ਕੁੱਤੇ ਚ। ਕਿਹਦੇ ਕੁੱਤੇ ਚ ਪੁੱਤ?
ਹੋਏ,
ਹਾਂ। ਉਹ ਤਾਂ ਰੋਜ਼ ਗੱਲ ਸੁਣੋ। ਕੀ ਕਿਹਾ ਸੀ ਟਰਾਲੀ ਵਾਲੇ ਨੂੰ? ਵੈਰੀ ਗੁੱਡ। ਕਿਵੇਂ ਕਿਹਾ ਸੀ ਵੈਰੀ ਗੁੱਡ?
ਓ ਅੱਜ ਤੂੰ ਆਈ ਨਹੀਂ ਸਾਡੇ ਘਰੇ ਅੱਜ, ਤੈਨੂੰ ਪਤਾ ਭੂਆ ਆਈ ਸੀ? ਕੀ ਕਰਦੀ ਸੀ?
ਤੂਤੀਆਂ ਖਾ।
ਤੂਤੀਆਂ ਖਾਂਦੀ ਸੀ। ਕਿੱਥੇ ਲੱਗੀਆਂ ਨੇ ਤੂਤੀਆਂ?
ਲਿਆ ਕੇ ਦੇਵਾਂ?
ਕਿੱਥੇ? ਉੱਤੇ ਤੇਰੇ ਬਾਹਰ ਚ, ਤੇਰੇ ਮੇਰੇ ਬਾਹਰ ਚ,
ਮੇਰੇ ਬਾਪ।
ਮੇਰੇ ਬਾਹਰ
ਮਾਸੀ ਲੱਗਿਆ ਹੋਇਆ,
ਤੇਰੇ ਬਾਹਰ ਚ ਲੱਗੀਆਂ ਨੇ।
ਤੂੰ ਖਾਣਗਾ? ਤੂੰ ਖਾਣਗਾ?
ਹਾਂ, ਜਾਂ ਮੈਨੂੰ ਲੈ ਕੇ ਆ ਫਿਰ, ਮੈਨੂੰ ਲਿਆ ਕੇ ਦੋ ਫਿਰ।
ਮਾਸੀ ਲੱਗਿਆ ਹੋਇਆ। ਆਇਆ ਲਈਏ, ਲਿਆ ਕੇ ਦੋਗੇ।
ਇੱਥੇ ਹੀ ਬਹਿ ਜਾ ਤੂੰ।
ਹਾਂ, ਮੈਂ ਇੱਥੇ ਹੀ ਬੈਠੀ ਹਾਂ ਜੀ ਕਿ ਬਾਏ।
ਮਾਸੀ ਅੰਦਰ ਅੰਦਰ ਵਾਲੇ ਚ ਕੇ ਬਾਹਰ ਵਾਲੇ ਚ?
ਮੇਰੇ ਬਾਹਰ ਚ ਲੱਗੀਆਂ ਨੇ ਕਹਿੰਦੀ।
ਤੇਰੀ ਮੇਰੇ ਬਾਹਰ ਚ ਲੱਗਾ।
ਮੈਂ ਤੂਤੀਆਂ ਲੈ ਕੇ ਆਉਣੀ ਆ। ਤੂਤੀਆਂ ਕਿੱਥੇ ਆ? ਉਹਦੀਆਂ ਤੂਤੀਆਂ ਦੇ ਉਹਦੀਆਂ।
ਇਹਨੂੰ ਫੜਾ, ਇਹ ਫੜਾਉਗੀ, ਇਹ ਫੜਾਊਗੀ।
ਹਾਂ, ਮੈਂ ਖਾਣੀ ਆ। ਓਕੇ, ਮੈਨੂੰ ਦੇ ਦੋ,
ਤੂੰ ਉਹਨੂੰ ਦੇ ਦੇ।
ਮੈਨੂੰ ਦੇ ਦੋ।
ਆਪਾਂ ਤਾਂ ਹੋਰ ਖਾ ਲਾਂਗੇ, ਤਾਈ ਮੰਗਦੀ ਹੈ ਤੇਰੀ।
ਮੈਨੂੰ ਨਹੀਂ ਦਿੱਤੀਆਂ ਤੁਸੀਂ। Thank you.
ਕਾਲੀ ਜੀ ਖਾ ਭਾਬੀ, ਉਹ ਦੇਖੀ।
ਵਾਓ, ਸਾਰਾ ਸਾਰਾ
ਉਹ ਤਾਂ
ਕਿੰਨਾ?
ਗੱਡੀ ਦੱਸਦਾ ਮੋਟਰਸਾਈਕਲ ਨੂੰ।
ਲਸਣ ਦੀ ਗੱਡੀ ਮੁੜ ਮੰਗਵਾਇਆ। ਕੌਣ ਆ ਗਿਆ ਭਾਈ?
ਉਹ ਤਾਂ 100 ਰੁਪਏ ਕਿਲੋ ਦੇਈ ਜਾਂਦੇ ਆ।
ਆ ਤੇਰੇ ਪੇਕਿਆਂ ਤੋਂ ਆਂਟੀ, ਤੇਰੇ ਪੇਕਿਆਂ ਤੋਂ ਲਸਣ ਲੈ ਲੈਂਦੀ, ਤੈਨੂੰ ਤਾਂ ਸਸਤਾ ਹੀ ਦੇਣਾ ਸੀਗਾ।
ਮੈਨੂੰ ਤਾਂ ਮੁਫਤ ਦੇ ਕੇ ਜਾਊ।
ਮੈਂ ਰਾਜਸਥਾਨ ਤੋਂ ਮੈਂ ਕਿਹਾ ਲੈ ਲੈਂਦੀ, ਤੈਨੂੰ ਤਾਂ ਸਸਤਾ ਹੀ ਮਿਲੂਗਾ। ਆ ਲੋ, ਚਾਚੀ ਤੂਤੀਆਂ ਦੇ ਗਿਆ ਉਹਨੇ।
ਕਹਿੰਦੀ ਚੁੱਪ ਕਰਕੇ ਤੁਸੀਂ ਤੈਨੂੰ ਕਿਹਾ ਚੁੱਪ ਕਰਕੇ ਤੁਸੀਂ
ਫੁੱਲ ਚੀਜ਼ ਰਾਜਸਥਾਨ ਦੀ ਕਹਿੰਦੇ ਆ।
ਸਾਰਾ ਨਾ ਸਾਰਾ।
ਮੂੰਗਫਲੀ।
Thank you.
ਤੂੰ ਤਾਂ ਖਾ ਕੇ ਦੇਖ ਲਾ।
ਹਾਂ,
ਚੰਗਾ।
ਕਹਿ ਡੋਗੀ ਨੂੰ ਕਿ ਜਾ ਦੋਦੀ ਦੋਦੀ ਜਾ।
ਰੌਕੀ ਨੂੰ ਕਹਿ ਘਰੇ ਜਾ।
ਚੁੱਪ ਚੁੱਪ, ਸੁਣ ਸੁਣ ਤੂੰ ਕੀ ਮਾਰੇਂਗੀ ਡੋਗੀ ਦੇ?
ਬਾਬੇ ਮੁੱਤੀ ਮਾਰੂ, ਮੁੱਤੀ ਮੁੱਤੀ।
ਕੀ ਮਾਰੇਂਗੀ?
ਆ ਜਾ, ਰੋਕੀ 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 ਰੋਕੀ, ਆ ਕੇ।
ਕਿ ਠੀਕ ਆ, ਮੈਂ ਇੱਥੇ ਬੈਠਾ। ਇਹ ਕਿੰਨਾ ਦਾ ਡੌਗੀ ਆ? ਤੁਹਾਡਾ ਡੌਗੀ ਆ? ਕਿਹਨੇ ਖੋਲਿਆ ਸੀ? ਤੂੰ ਖੋਲਿਆ ਸੀ? ਕਾਹਤੋਂ ਖੋਲਿਆ ਸੀ? ਹੈ, ਦਾਦੂ ਨੇ ਖੋਲਿਆ ਸੀਗਾ। ਤੂੰ ਡਿੱਗਣਾ ਪਈ ਪਿੱਛੇ।
ਨਾ ਪੁੱਛ ਮੈਂ।
ਤੇਰਾ ਨਾਂ ਕੀ ਆ? ਪਹਿਲਾਂ ਮੈਨੂੰ ਤੇਰਾ ਨਾਂ ਦੱਸ।
ਦੱਸ ਦੇ ਪੁੱਤ ਨਾ।
ਸੀ ਸੀ ਪਾਸੇ ਹਟ ਜਾ, ਪਾਸੇ। ਅੱਛਾ, ਇਹਦਾ ਨਾਂ ਕੀ ਆ? ਕੀ?
ਲੱਡੂ।
ਤੇਰਾ ਨਾਂ ਲੱਡੂ ਰੱਖਿਆ। ਅੱਛਾ, ਉਹਨਾਂ ਦਾ ਨਾਂ ਕੀ ਆ?
ਦਾਦੂ।
ਦਾਦੂ ਆ, ਠੀਕ ਆ।
ਉਹਦਾ ਪੁੱਛ।
ਆ, ਉਹਦਾ ਨਾਂ ਕੀ ਆ? ਚੈਂਪੀ।
ਦੇਵੀ। ਇਹਦਾ ਨਾਂ ਕੀ ਹੈ?
ਅੱਛਾ, ਮੇਰਾ ਨਾਂ ਤਾਂ ਦੱਸ ਦੇ ਫਿਰ।
ਪ੍ਰੀਤ ਕੌਰ।
ਪ੍ਰੀਤ ਕੌਰ।
ਆਤਾ ਪੀਤ ਕੋਰਾ।
ਨਹੀਂ, ਕਿ ਮੇਰੀ ਤਾਈ ਆ। ਹਾਂ, ਕਿ ਪ੍ਰੀਤ ਕੌਰ ਨਹੀਂ, ਤਾਈ ਆ ਮੇਰੀ।
ਐਵੇਂ ਤੇਰੀ ਮੇਰੀ ਹੈ।
ਆਰੇ ਮੇਰੀ ਭਾਬੀ ਆ।
ਮੇਰੀ ਭਾਬੀ ਆ।
ਮੇਰੀ ਭਾਬੀ।
ਮੇਰੀ ਆ।
ਨਾ ਤੂੰ ਕਿਹਦੀ ਕੁੜੀ ਐ? ਮੈਂ ਤਾਂ ਦੱਸ ਦੇ।
ਅੱਛਾ, ਕਿਹਦੀ ਕੁੜੀਆਂ ਤੋਂ?
ਤੁਹਾਡਾ ਸੰਜੂ
ਕੁੜੀ ਤਾਂ ਦੱਸ ਦੇ ਕਿਹਦੀਆਂ।
ਤੁਹਾਡਾ ਸੰਜੂ ਕੀ ਕਰਦਾ ਹੈ? ਮੰਮੀ ਕੀ ਕਰਦੀ ਹੈ?
ਕੰਮ ਕਰਦਾ। ਤੂੰ ਤਾਂ ਵਿਹਲੀ ਆ।
ਕਿਰਨਜੋਤ ਕੀ ਕਰਦੀ ਹੈ?
ਗਾਇਸ ਬਾਏ, ਹੁਣ ਆਪਾਂ ਚੱਲਦੇ ਆ ਘਰ ਨੂੰ। ਮੰਮੀ ਹੁਣੀ ਆ ਗਏ ਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ 'ਚ। ਇੱਥੇ ਹੀ ਅੱਜ ਅਸੀਂ ਬਲੌਗ ਨੂੰ ਕਰਦੇ ਆ ਐਂਡ ਸਾਡੇ।